ਸਤਿ ਸ਼੍ਰੀ ਅਕਾਲ ਜੀ, Truthway English School ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਤੁਹਾਡੇ ਲਈ ਲੈ ਕੇ ਆਇਆ ਸ਼ਬਦਾਂ ਦੀ ਅਗਲੀ ਵੀਡੀਓ। ਮੈਂ ਤੁਹਾਨੂੰ ਪੁਰਾਣੀਆਂ ਵੀਡੀਓ 'ਚ ਵੀ ਕਿਹਾ ਸੀ ਕਿ ਸ਼ਬਦਾਂ ਦੀ ਕਦੇ ਵੀ ਤੁਹਾਨੂੰ ਕਮੀ ਨਹੀਂ ਆਉਣ ਦੇਵਾਂਗੇ। ਸ਼ਬਦ ਤੁਹਾਨੂੰ ਇਸ ਚੈਨਲ ਤੇ ਫ੍ਰੀ ਆਫ ਕਾਸਟ ਮਿਲਿਆ ਕਰਨਗੇ। ਪਰ ਅਗਰ ਤੁਸੀਂ ਆਪਣੀ ਇੰਗਲਿਸ਼ ਦਾ ਵਧੀਆ ਲੈਵਲ ਬਣਾਉਣਾ ਹੈ, ਤੁਹਾਨੂੰ ਲੱਗਦਾ ਹੈ ਤੁਹਾਨੂੰ ਲਿਖਣ, ਬੋਲਣ, ਪੜ੍ਹਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਾਂ ਤੁਹਾਡੀ ਸਟੱਡੀ ਪੰਜਾਬ ਬੋਰਡ ਦੀ ਹੈ, ਤੁਹਾਡੀ ਕੋਈ ਵੀ ਏਜ ਹੈ, ਤੁਸੀਂ ਹਾਊਸ ਵਾਈਫ ਹੋ, ਕੰਮ ਕਰਦੇ ਹੋ, ਤੁਹਾਡੇ ਕੋਲੇ ਸੈਂਟਰ ਤੇ ਜਾਣ ਦਾ ਟਾਈਮ ਹੈ ਨਹੀਂ, ਮੈਂ ਪਿਛਲੇ ਅੱਠ ਸਾਲ ਤੋਂ ਪੰਜਾਬ ਦੇ ਹਜ਼ਾਰਾਂ ਹੀ ਸਟੂਡੈਂਟ ਨੂੰ ਇਸ ਇੰਸਟੀਚਿਊਟ ਦੇ ਥਰੂ ਟੀਚ ਕਰ ਚੁੱਕਿਆ ਹਾਂ। ਐਂਡ ਅੱਜ ਪੰਜਾਬ ਦੀ ਕੋਈ ਵੀ ਸਿਟੀ, ਵਿਲੇਜ ਇੱਦਾਂ ਦਾ ਹੈ ਨਹੀਂ ਜਿੱਥੇ ਮੇਰੇ ਸਟੂਡੈਂਟ ਨਾ ਹੋਣ। ਸੋ ਅਗਰ ਤੁਸੀਂ ਪ੍ਰੋਪਰ ਅੰਗਰੇਜ਼ੀ ਸਿੱਖਣੀ ਹੈ ਤਾਂ ਤੁਹਾਨੂੰ ਪ੍ਰੋਪਰ ਕੋਰਸ ਜੁਆਇਨ ਕਰਨਾ ਪਏਗਾ। ਮੇਰੇ ਕੋਲ ਸਾਰਾ ਦਿਨ ਕਲਾਸਿਸ ਚੱਲਦੀਆਂ ਨੇ। ਦੋ ਤਰ੍ਹਾਂ ਦੀਆਂ ਕਲਾਸਿਸ ਨੇ, personal class and group class. ਜਿਹੜੇ ਸਟੂਡੈਂਟ ਜ਼ਿਆਦਾ ਅਫੋਰਡ ਨਹੀਂ ਕਰ ਸਕਦੇ, ਬਹੁਤ ਘੱਟ ਫੀਸ ਦੇ ਵਿੱਚ ਉਹਨਾਂ ਨੂੰ ਗਰੁੱਪ ਕਲਾਸ ਦੇ ਵਿੱਚ ਮੈਂ ਟ੍ਰੇਨਿੰਗ ਦਿੰਦਾ, ਐਂਡ ਜਿਨ੍ਹਾਂ ਨੂੰ ਪਰਸਨਲ ਕਲਾਸ ਚਾਹੀਦੀ ਹੈ, ਇੱਕ ਦਿਨ ਦੇ ਵਿੱਚ ਮੇਰੇ ਕੋਲੇ ਬਾਰਾਂ ਬੈਚ ਚੱਲਦੇ ਨੇ। ਸੋ ਤੁਸੀਂ ਪਰਸਨਲ ਕਲਾਸ ਜੁਆਇਨ ਕਰ ਸਕਦੇ ਹੋ, ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਦਸ ਸ਼ਬਦ। ਇਹ ਸ਼ਬਦਾਂ ਦੀ ਕਲਾਸ ਦਾ ਮੈਂ ਕੋਈ ਚਾਰਜ ਨਹੀਂ ਕਰਦਾ, ਫ੍ਰੀ ਆਫ ਕਾਸਟ ਵੀਹ ਪੱਚੀ ਮਿੰਟ ਲਗਾ ਕੇ ਡੇਲੀ ਆਪਾਂ ਵੀਡੀਓ ਪਾਈ ਦੀ ਹੈ। ਸੋ ਅਗਰ ਤੁਹਾਨੂੰ ਲੱਗੇ ਕਿ ਤੁਸੀਂ ਇਸ ਵੀਡੀਓ ਤੋਂ ਕੁਝ ਸਿੱਖਿਆ ਹੈ ਤਾਂ ਤੁਸੀਂ ਮੇਰਾ ਇੱਕ ਕੰਮ ਜ਼ਰੂਰ ਕਰਨਾ ਹੈ। ਇੱਕ ਵਾਰ ਤੁਹਾਡੇ WhatsApp ਤੇ ਜਿੰਨੇ ਵੀ ਕੰਟੈਕਟ ਨੇ, ਸਾਰਿਆਂ ਨੂੰ ਇਸ ਵੀਡੀਓ ਦਾ ਲਿੰਕ ਸ਼ੇਅਰ ਕਰ ਦਿਓ ਐਂਡ ਸਟੇਟਸ 'ਚ ਪਾ ਦਿਓ। ਮੈਨੂੰ ਪਤਾ ਹੈ ਜ਼ਿਆਦਾਤਰ ਸਟੂਡੈਂਟ ਇਹ ਨਹੀਂ ਕਰਨਗੇ, ਪਰ ਫ੍ਰੀ ਆਫ ਕਾਸਟ ਤੁਹਾਨੂੰ ਸਿਖਾ ਰਹੇ ਹਾਂ, ਸੋ ਤੁਸੀਂ ਮੇਰਾ ਇਹ ਕੰਮ ਜ਼ਰੂਰ ਕਰਿਓ। ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਕਿ ਮੈਂ ਕੋਈ ਵੀ ਵੀਡੀਓ ਅਪਲੋਡ ਕਰਿਆ ਕਰਾਂ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਓ ਜੀ, ਹੁਣ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਹਾਂ। ਆਪਣਾ ਪਹਿਲਾ ਸ਼ਬਦ ਹੈ ਪ੍ਰੋਕ੍ਰੈਸਟੀਨੇਸ਼ਨ। ਪ੍ਰੋਨੰਸੀਏਸ਼ਨ ਬੜੀ ਜ਼ਰੂਰੀ ਹੈ ਸਪੀਕਿੰਗ ਦੇ ਵਿੱਚ, ਸੋ ਆਪਣੀ ਕਾਪੀ ਤੇ ਇਦਾਂ ਹੀ ਲਿਖ ਲਿਆ ਕਰੋ ਪੰਜਾਬੀ ਦੇ ਵਿੱਚ, ਪ੍ਰੋਕ੍ਰੈਸਟੀਨੇਸ਼ਨ ਪੰਜਾਬੀ ਦੇ ਵਿੱਚ, ਤੇ ਜਦੋਂ ਵੀ ਉਹਨੂੰ ਰਿਵਾਈਜ਼ ਕਰਨਾ, ਉਹਦੀ ਪ੍ਰੋਨੰਸੀਏਸ਼ਨ ਵੀ ਪੜ੍ਹਿਆ ਕਰੋ। ਇਹ ਬੜਾ ਵਧੀਆ ਤਰੀਕਾ ਹੈ, ਮੈਂ ਇਦਾਂ ਹੀ ਕਰਦਾ ਹੁੰਦਾ ਸੀ ਪਹਿਲਾਂ। ਇਹਦਾ ਮਤਲਬ ਹੈ ਹਰ ਕੰਮ ਨੂੰ ਅੱਗੇ ਪਾਉਣ ਦੀ ਆਦਤ। ਇਹਦੀ ਵਰਬ ਹੈ, ਇਹ ਨਾਉਨ ਹੈ। ਹੁਣ ਜਿਹਦੇ ਪਿੱਛੇ ਏਸ਼ਨ ਪੈਂਦਾ ਨਾ, A T I O N ਜਾਂ T I O N, ਉਹ ਨਾਉਨ ਹੁੰਦੇ ਨੇ। ਤੇ ਇਹਦੀ ਵਰਬ ਕੀ ਹੈ? ਪ੍ਰੋਕ੍ਰੈਸਟੀਨੇਟ, N A T E, T E ਵਾਲੀ ਵਰਬ ਹੁੰਦੀ ਹੈ, ਠੀਕ ਹੈ। ਸੋ ਇਹ ਕੀ ਹੈ? ਵਰਬ, ਕੰਮ ਨੂੰ ਅੱਗੇ ਪਾਉਣਾ।
ਇਹ ਕੀ ਹੋ ਗਈ? ਵਰਬ। ਤੇ ਪ੍ਰੋਕ੍ਰੈਸਟੀਨੇਸ਼ਨ ਕੀ ਹੋ ਗਿਆ? ਕੰਮ ਨੂੰ ਅੱਗੇ ਪਾਉਣ ਦੀ ਆਦਤ। ਸੋ ਇਹ ਫਰਕ ਹੁੰਦਾ ਹੈ। ਵਰਬ ਦੇ ਵਿੱਚ ਕਰਨਾ, ਹੋਣਾ ਐਡ ਹੁੰਦਾ ਹੈ, ਨਾਉਨ ਦੇ ਵਿੱਚ ਸਿੰਪਲ ਨਾਉਨ ਹੁੰਦਾ ਹੈ, ਠੀਕ ਹੈ। ਨੈਕਸਟ ਹੈ ਜੀ ਅਨਫੋਰਸੀਨ। ਅਨਫੋਰਸੀਨ ਦਾ ਮਤਲਬ ਹੁੰਦਾ ਕੋਈ ਚੀਜ਼ ਆਪਾਂ ਐਕਸਪੈਕਟ ਨਾ ਕੀਤੀ ਹੋਵੇ, ਉਮੀਦ ਨਾ ਕੀਤੀ ਹੋਵੇ, ਸੋਚੀ ਨਾ ਹੋਵੇ, ਠੀਕ ਹੈ। ਆਪਾਂ ਕਹਿ ਦਈਏ ਅਨਫੋਰਸੀਨ ਇਨਸੀਡੈਂਟ। ਅਨਫੋਰਸੀਨ ਇਨਸੀਡੈਂਟ, ਜਿਹੜਾ ਸੋਚਿਆ ਨਹੀਂ ਸੀ ਉਹ ਇਨਸੀਡੈਂਟ, ਉਹ ਘਟਨਾ ਹੋਈ, ਠੀਕ ਹੈ। ਅਗਲਾ ਬੜਾ ਇੰਪੋਰਟੈਂਟ ਹੈ ਸਰਕਮਸਟੈਂਸਸ। ਸਰਕਮਸਟੈਂਸਸ ਇੱਕ ਵਾਰੀ ਔਖਾ ਲੱਗੂਗਾ ਸ਼ਬਦ, ਤੁਸੀਂ ਜਦੋਂ ਮਿਹਨਤ ਕਰ ਲਈ ਉਹਦੇ ਤੇ ਫਿਰ ਹਮੇਸ਼ਾ ਲਈ ਤੁਹਾਡਾ ਹੋ ਜਾਊਗਾ। ਸਰਕਮਸਟੈਂਸਸ ਹੁੰਦੇ ਨੇ ਹਾਲਾਤ। ਤਾਂ ਸਬਸਾਈਡ, ਸਬਸਾਈਡ ਹੁੰਦਾ ਸ਼ਾਂਤ ਹੋ ਜਾਣਾ, ਠੰਡਾ ਪੈ ਜਾਣਾ। ਆਪਾਂ ਕਹਿੰਦੇ ਬਾਰਿਸ਼ ਸਬਸਾਈਡ ਹੋ ਗਈ, ਹਨਾ, ਸ਼ਾਂਤ ਹੋ ਗਈ। ਉਸ ਤੋਂ ਬਾਅਦ ਹੈ ਜੀ ਇਨਕਨਵੀਨੀਅੰਸ। ਆਪਾਂ ਸਟੇਸ਼ਨ ਤੇ ਖੜੇ ਹੁੰਦੇ ਹਾਂ, ਕੋਈ ਟ੍ਰੇਨ ਲੇਟ ਹੋ ਜਾਂਦੀ ਹੈ ਤਾਂ ਬੋਲਦੇ ਆ ਸੌਰੀ ਫॉर ਦਾ ਇਨਕਨਵੀਨੀਅੰਸ, ਅਸੁਵਿਧਾ, ਠੀਕ ਹੈ। ਹਮ Ahead, ahead is very important, ਅੱਗੇ, ਅਹੈਡ, ਓਕੇ। ਰੈਸਟੋਰੈਂਟ, ਖਾਣ ਪੀਣ ਵਾਲੀ ਜਗ੍ਹਾ, ਆਪਾਂ ਰੈਸਟੋਰੈਂਟ ਤੇ ਜਾਂਦੇ ਹਾਂ, ਹਨਾ। ਇਹਨੂੰ ਰੈਸਟੋਰੈਂਟ ਵੀ ਬੋਲਦੇ ਆ ਕਈ, ਪਰ ਇਹਦੀ ਪ੍ਰੋਨੰਸੀਏਸ਼ਨ ਕੀ? ਰੈਸਟੋਰੈਂਟ। ਇਹਦੇ ਸਪੈਲਿੰਗ ਥੋੜੇ ਜਿਹੇ ਤਿਆਰ ਕਰਨੇ, ਕਿਉਂਕਿ ਇਹਦੀ ਪ੍ਰੋਨੰਸੀਏਸ਼ਨ ਡਿਫਰੈਂਟ ਹੈ ਐਂਡ ਲਿਖਣ ਦਾ ਤਰੀਕਾ ਡਿਫਰੈਂਟ ਹੈ। ਸੋ ਆਪਾਂ ਇਹਨੂੰ ਦੇਖਦੇ ਹਾਂ ਰੈਸਟ ਪਾ ਕੇ ਔਰ ਰੈਸਟ ਔਰ ਐਂਟ, ਰੈਸਟ ਔਰ ਐਂਟ, ਰੈਸਟ ਔਰ ਐਂਟ, ਠੀਕ ਹੈ, ਪਰ ਬੋਲਣਾ ਕੀ? ਰੈਸਟੋਰੈਂਟ। ਲਿਖ ਲਓ ਇਹਦੀ ਵੀ ਪ੍ਰੋਨੰਸੀਏਸ਼ਨ, ਠੀਕ ਹੈ। ਹੁਣ ਐਕਸੈਸਿਵ, ਐਕਸੈਸਿਵ ਹੁੰਦਾ ਲੋੜ ਤੋਂ ਵੱਧ, ਓਕੇ। ਜਿੰਨੀ ਮਤਲਬ ਮੈਂ ਕਹਾਂ you are you are eating excessive food, ਤੂੰ ਜ਼ਿਆਦਾ ਫੂਡ ਖਾ ਰਿਹਾ ਲੋੜ ਤੋਂ ਵੱਧ। ਉਹ ਕਹਿੰਦੇ ਨੇ excess of everything is bad. Next ਹੈ pleased. Pleased, I am very pleased, ਖੁਸ਼, ਮੈਂ ਬਹੁਤ ਖੁਸ਼ ਹਾਂ। ਡਿਲਾਈਟਡ ਵੀ ਖੁਸ਼ ਹੁੰਦਾ ਬਈ, ਠੀਕ ਹੈ। ਸੋ ਲਓ ਜੀ, ਇਹ ਸੀ ਆਪਣੇ ਅੱਜ ਦੇ ਦਸ ਸ਼ਬਦ। ਇਹਨਾਂ ਨੂੰ ਡੇਲੀ ਪੜੋ, ਵੀਡੀਓ ਨੂੰ ਡੇਲੀ ਸੁਣ ਲਓ, ਆਪਣੀ ਕਾਪੀ ਤੇ ਨੋਟ ਕਰ ਲਓ। ਸ਼ਬਦ ਆਉਣਾ ਇੱਕ ਦਿਨ ਦੀ ਗੇਮ ਨਹੀਂ ਹੈਗੀ, ਬਸ ਇਹਨਾਂ ਨੂੰ ਰੂਟੀਨ ਦਾ ਪਾਰਟ ਬਣਾ ਲਓ ਆਪਣੇ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। I hope ਅੱਜ ਦੀ ਕਲਾਸ ਵਿੱਚੋਂ ਤੁਸੀਂ ਬਹੁਤ ਕੁਝ ਲਰਨ ਕੀਤਾ ਹੈ। ਹੁਣ ਤੁਸੀਂ ਮੇਰਾ ਇੱਕ ਕੰਮ ਕਰਨਾ ਹੈ, ਇਸ ਲਿੰਕ ਨੂੰ ਕਾਪੀ ਕਰੋ ਤੇ WhatsApp ਦੇ ਵਿੱਚ ਤੁਹਾਡੇ ਜਿੰਨੇ ਵੀ ਕੰਟੈਕਟ ਨੇ, ਦਸ ਪੰਦਰਾਂ ਮਿੰਟ ਦਾ ਕੰਮ ਹੈ, ਇੱਕ ਇੱਕ ਕੰਟੈਕਟ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਾਓ ਤਾਂ ਕਿ ਮੈਂ ਉਹ ਹਰ ਇੱਕ ਸਟੂਡੈਂਟ ਨੂੰ ਟ੍ਰੇਨਡ ਕਰ ਸਕਾਂ ਇੰਗਲਿਸ਼ ਦੇ ਵਿੱਚ ਜਿਹੜਾ ਅੰਗਰੇਜ਼ੀ ਦੇ ਵਿੱਚ ਵੀਕ ਹੈ। ਆਪਣੀ ਕਲਾਸ ਦੇ ਵਿੱਚ ਏਜ ਦੀ ਕੋਈ ਲਿਮਟ ਨਹੀਂ ਹੁੰਦੀ, ਤੁਸੀਂ ਘਰੇ ਬੈਠ ਕੇ ਅੰਗਰੇਜ਼ੀ ਸਿੱਖ ਸਕਦੇ ਹੋ। ਮੇਰੇ ਕੋਲੇ ਇੱਕ ਦਿਨ ਦੇ ਵਿੱਚ ਬਾਰਾਂ ਬੈਚ ਚੱਲਦੇ ਨੇ। ਜਿਹੜੇ ਫਾਈਨੈਂਸ਼ੀਅਲੀ ਠੀਕ ਠਾਕ ਨੇ ਉਹ ਗਰੁੱਪ ਕਲਾਸ ਜੁਆਇਨ ਕਰ ਸਕਦੇ ਨੇ, ਜਿਹੜੇ ਫਾਈਨੈਂਸ਼ੀਅਲੀ ਚੰਗੇ ਨੇ ਉਹ ਪਰਸਨਲ ਕਲਾਸ ਵੀ ਲੈ ਸਕਦੇ ਨੇ। ਸੋ ਕਲਾਸ ਜੁਆਇਨ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਥਰੂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਤੇ ਜਰੂਰ ਕਲਿੱਕ ਕਰਿਓ ਤਾਂ ਕਿ ਮੈਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰਾਂ ਤਾਂ ਤੁਹਾਨੂੰ ਇਸ ਦਾ ਲਿੰਕ ਮਿਲ ਜਾਇਆ ਕਰੇ। ਓਕੇ ਜੀ, ਨੈਕਸਟ ਵੀਡੀਓ ਵਿੱਚ ਮਿਲਦੇ ਹਾਂ ਨਵੇਂ ਵਰਡਸ ਦੇ ਨਾਲ। Thank you so much, take care and all the best, good luck.